ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ Mander bai YouTube channel ਤੇ। ਇਹਨੂੰ ਮਿਲੋ।
ਫੜਾਉਣੀ ਤਾਂ ਆਪਣੀ ਪੂੰਜੀ ਸੀ।
ਅੱਜ ਆਪਾਂ ਲੈ ਆਪਣਾ ਚੱਲ, ਅੱਜ ਆਪਾਂ ਚੱਲੇ ਹਾਂ ਹੁਣ ਲੈਣ ਅਚਾਰ ਆ ਰੇਹੜੀ ਤੇ, ਤੇ ਨਾਲੇ ਵਿਖਾਉਂਦੇ ਆ ਤੁਹਾਨੂੰ ਕਿੰਨਾ ਕੁ ਰਹਿ ਗਿਆ। ਤੇ ਜਿਹੜਾ ਭਰਾ ਕੋਈ ਆਪਣੇ ਚੈਨਲ ਤੇ ਨਵਾਂ ਆਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲੇ ਬੈਲ ਆਈਕਨ ਦਬਾ ਲਓ ਤਾਂ ਕਿ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀ ਰਹੇ। ਆਹ ਕਰੋ ਚੈੱਕ ਨੀਲੀ ਰਾਵੀ ਦੀ। ਬਾਈ ਦੇਵ ਆ ਗਿਆ ਕਿ ਨਹੀਂ? ਸੁਖੇ ਖੇਤੋਂ ਆ ਗਿਆ ਸੀ ਹੈਂ? ਬਾਈ ਜਿਵੇਂ ਆਪਾਂ ਅੱਗੇ ਵੀ ਦੱਸਦੇ ਹੁੰਦੇ ਆ ਵੀ ਅਚਾਰ ਦਾ ਫਾਇਦਾ ਬਹੁਤ ਆ, ਪਰ ਆਪਣੇ ਹਿਸਾਬ ਨਾਲ ਸਿਆਲ ਸਿਆਲ 'ਚ ਪਵੇ ਨਾ ਤਾਂ ਬੜਾ ਫਾਇਦਾ ਹੈ। ਬਾਕੀ ਪਾਈ ਜਾਂਦੇ ਆ, ਸਾਰਾ ਸਾਰਾ ਸਾਲ ਹੀ ਪਾਈ ਜਾਂਦੇ ਆ। ਨਹੀਂ, ਆਪਣੇ ਹਿਸਾਬ ਨਾਲ ਜਿਹੜੇ ਆਪਾਂ ਸੋਚਦੇ ਹਾਂ, ਆਪਾਂ ਆਪਣੀ ਗੱਲ ਕਰਦੇ ਹਾਂ। ਮਾਰੀ ਆਵਾਜ਼ ਇਹਨੂੰ
ਨਾ ਨਾ, ਮੈਨੂੰ ਤਾਂ ਲੱਗਦਾ ਹੈ ਉਹਨਾਂ ਸਮੁੰਦਰ ਜੈਨੀਗਾ ਇਹ ਵਾਹਵਾ ਪਿਆ।
ਹੈਂ ਹੂੰ ਉਹਨੇ ਗਲਿਆ ਨਹੀਂ ਨਾ, ਆਪਣੇ ਗਲ ਬਹੁਤ ਗਿਆ।
ਹਾਲੇ ਵੀ ਲਾਹੌਰ ਕੱਢ ਜਾ ਇਸਦਾ ਗੱਲ ਤਾਂ
ਕਿਵੇਂ
ਮਹੀਨਾ ਹੋਰ ਕੱਢ ਜਾਂਦਾ ਆਪੇ।
ਆ ਚਲੀਏ? ਪਹਿਲਾਂ ਤਾਂ ਪਾਥੀਆਂ ਏ ਕੀਤੀ ਪਈ ਨਾ ਕਮਾਲ। ਹਾਂ ਰਹਿ ਗਿਆ ਵੀ ਇੰਨਾ ਕੁ। ਉੱਥੋਂ ਚੱਲੇ ਸੀ ਆਪਾਂ, ਇੱਥੋਂ ਚੱਲੇ ਸੀ। ਚੱਕ ਚੱਕ ਵੇਖ ਲਈ ਵਿੱਚ ਖਰਾਬ ਨਾ ਹੋ ਜਾਗਾ, ਜੇ ਹੋਇਆ ਤਾਂ ਉੱਤੇ ਹੋਊਗਾ ਮਾੜਾ ਮੋਟਾ। ਸੋ ਯਾਰ ਅੱਜ ਨਾ ਹਵਾ ਵਗਦੀ ਐ ਤੇ ਪਾਣੀ ਲੱਗੇ ਨਾ ਜਿਹੜੀ ਕਣਕਾਂ ਨੂੰ, ਉਹ ਕਣਕਾਂ ਨਾ ਮਾੜੀਆਂ ਮਾੜੀਆਂ ਹੈ ਉੱਲਰਦੀਆਂ ਹੀ ਐ। ਯਾਰ ਰੱਬ ਦੀ ਵੀ ਮੈਨੂੰ ਸਮਝ ਨਹੀਂ ਲੱਗਦੀ ਹੈ ਨਾ।
ਸਾਹ ਨਹੀਂ ਇੰਨੀ ਬਾਹਲੀ ਨਹੀਂ ਇੰਨੀ।
ਹੈਂ ਨਹੀਂ ਨਹੀਂ, ਖੇਤ ਹਵਾ ਬਹੁਤ ਲੱਗਦੀ ਹੈ ਬਈ, ਮੈਂ ਖੇਤ ਤੋਂ ਆਇਆ ਇੱਕ ਵਜੇ। ਹਾਂ, ਖੇਤ ਹਵਾ ਬਹੁਤ ਹੈ। ਪਾਣੀ ਲੱਗਣ ਟਾਈਮ ਵਾਲਾ ਹੋ ਗਿਆ ਸੀ ਇੱਕ। ਦਵਾਈ ਤਾਂ ਇੱਕ ਨਾਲ ਸਰ ਜੂਗਾ
ਹੂੰ।
ਜਿਹੜੀ ਕਰਤੀ ਆਪਣਾ।
ਰੰਗ ਬਦਲਦੀ ਜਾਂਦੀ ਹੈ ਨਾ ਕਣਕ।
ਕਣਕਾਂ ਐ ਉਹ ਵੀ ਨਾ ਛਿੱਟੇ ਐ ਨਿੱਗਰ ਆ ਤੁਕੇ,
ਹੂੰ।
ਝਾੜ ਕਣਕਾਂ ਦਾ ਐਤਕੀ ਨਾ ਚੰਗਾ ਰਹੂਗਾ।
ਚੰਗਾ ਹੈ।
ਐਤਕੀ ਠੰਡ ਬਹੁਤ ਪਈ, ਕਿੰਨਾ ਚਿਰ ਠੰਡ ਪਈ ਗਈ ਆ।
ਹੂੰ।
ਹੁਣ ਮਾੜੀ ਜਿਹੀ ਧੁੱਪ ਜਿਹੀ ਲਾਉਣ ਲੱਗਿਆ ਇਹ
ਹੂੰ।
ਤੇ ਦਾਣੇ ਬਣੇ ਪਏ ਕਿ ਨਹੀਂ।
ਹੂੰ।
ਪਾਣੀ ਇੱਕ ਤਾਂ ਲਾਤਾ ਘਾਹ,
ਹੂੰ।
ਹੂੰ ਇੱਕ ਲਾਤੀ ਜਿਹੜੀ ਸੀਗੀ ਪੱਠਿਆਂ ਵਾਲੇ ਕਣਕ,
ਹੂੰ। ਉਹ ਗੰਢੇ ਨੂੰ ਲੈ
ਗੰਢੇ ਵੀ ਲਾਤੇ, ਸਾਰਾ ਕੁਝ ਲਾਤਾ, ਭਿੰਡੀਆਂ ਵੀ ਲਾਤੀਆਂ, ਕੀ
ਨੂੰ ਭਰ ਦੇਣੇ ਦੂਜੇ ਨੂੰ, ਬੂਝਿਆਂ ਜਿਹੀਆਂ ਨੂੰ।
ਸਾਰੇ ਲਾਤੇ, ਕੱਲੇ ਉਹ ਨਹੀਂ ਲਾਏ ਜਿਹੜੇ ਤੂੰ ਉਦੋਂ ਲਾਏ ਸੀ ਨਾ, ਉਹ ਗਿੱਲੇ ਸੀਗੇ। ਮੈਂ ਕਿਹਾ ਯਾਰ ਬਾਹਲਾ।
ਚੱਲ ਜੇ ਕੱਲ੍ਹ ਨੂੰ ਖੜਾ ਹੋਇਆ ਤਾਂ ਕੱਲ੍ਹ ਨੂੰ ਡਰਦੇ ਮਿੰਟੋ ਮਿੰਟ ਇੰਨੀਆਂ ਨੂੰ।
ਹੂੰ, ਅਮਰੂਦ ਅਮਰੂਦ ਵੀ
ਹੂੰ। ਅਮਰੂਦ ਨੂੰ ਭਰ ਫਲ ਚੱਕਿਆ ਇੱਥੇ ਫਿਰ ਚੱਕੂਗਾ, ਉਹਨੂੰ ਪਾਈਏ ਕੋਈ ਨਾ
ਹੂੰ,
ਤਾਕਤ ਵਾਲੀ ਚੀਜ਼ ਪਾਈਏ ਉਹਦੇ ਥੱਲੇ ਕੋਈ
ਅਸਲ ਨਾ ਨਹੀਂ ਆਪਾਂ ਡਾਈ ਪਾਈ ਸੀ ਐਤਕੀ।
ਅਮਰੂਦ ਨੂੰ।
ਹਾਂ,
ਹੋਰ ਵੀ ਪਾ ਦਈਏ ਲਿਆ ਕੇ ਕੋਈ, ਕੀ ਪਾਉਂਦੇ ਹੁੰਦੇ ਆ।
ਚੱਕਣਾ ਚਾਹੀਦਾ ਤੁਹਾਨੂੰ ਫਲ ਹੈ ਨਾ।
ਹੂੰ।
ਅੱਧਾ ਕਿਲੋ ਹਨਾ ਪਾ ਦਈਏ ਆਪਾਂ ਖਾਲ।
ਕੁੱਕੜਾਂ ਵਾਲੀ
ਖਾਲਾ ਘੋਲ ਕੇ।
ਨਹੀਂ, ਜਿਹੜੇ ਕੁੱਕੜਾਂ ਦੇ ਮਿੰਗਣਾ ਸੀ ਸੁੱਖੇ
ਹੂੰ।
ਉਹਨੇ ਬਈ ਚੱਲ ਪਿਆ ਬੁੱਝਾ।
ਚੱਲਣਾ ਪਿਆ ਸੀ।
ਨਹੀਂ, ਪਹਿਲਾਂ ਤਾਂ ਵਧੀਆ ਚੱਲਿਆ ਸੀ।
ਪਹਿਲਾਂ ਤਾਂ ਵਧੀਆ ਚੱਲਿਆ ਸੀ, ਜਦੋਂ ਪਾ ਕੇ ਉਦੋਂ ਬਾਅਦ ਬੇੜਾ।
ਇਹਦੇ ਵਿੱਚ ਨਿਗਾਹ ਰੱਖਿਆ ਕਰ,
ਹੂੰ ਉਸ ਤੋਂ ਬਾਅਦ ਬੇੜਾ ਵਹਾ ਦੇਣਾ।
ਉਹ ਬਾਹਲੀ ਪੈ ਗਈ।
ਹੂੰ।
ਹੂੰ
ਗਰਮ ਵਾਲੀ ਹੁੰਦੀ ਹੈ ਇਹ।
ਗਰਮ ਕੀ ਤਾਕਤ ਬਹੁਤ ਹੁੰਦੀ,
ਹੂੰ।
ਮੈਂ ਤਾਂ ਬਹੁਤ ਹੋਊ। ਹੂੰ
ਚੱਲ ਬਾਅਦ ਚ ਝਾੜ ਲਾਂਗੇ ਥੋੜਾ ਜਿਹਾ।
ਪਾ ਕੇ ਵੇਖੀਏ।
ਹੂੰ।
ਹੈਂ, ਰੇਹੜੀ ਤੇ ਬੈਠਣਾ। ਇੱਕ ਬਈ ਆਹ ਦੇਖੋ, ਚਖੇੜਾ ਆਇਆ ਸੀ ਬਾਹਲਾ, ਜਿਵੇਂ ਹੁਣ ਨਹੀਂ ਭਗਤੇ ਨਹੀਂ ਛੱਤਾਂ ਜਿਹੀਆਂ ਪੱਟਦੀਆਂ ਸੀ, ਉਹੀ ਹਾਲ ਇਹਦਾ ਕੀਤਾ ਵੇਖੋ। ਤੇ ਆਹ ਚਾਦਰ ਵੀ ਜਿਹੜੀ ਆ ਟੁੱਟੀ ਹੈ, ਇਹ ਵੀ ਉਸੇ ਨੇ ਤੋੜੀ ਸੀ। ਉਹ ਬਰਜੀ ਦੇ ਵੇਖ ਲਓ ਤੁਸੀਂ, ਇੱਟਾਂ ਉੱਟਾਂ ਪੱਟਤੀਆਂ ਸੀ, ਪਤਾ ਨਹੀਂ ਬਚਿਆ ਕਿਵੇਂ ਇਹ। ਉਹ ਪਰਲੀ ਬਰਜੀ ਬਾਹਰੋਂ ਰੰਗ ਕਰਨ ਵਾਲੀ ਟਰਾਲੀ ਹੈ ਨਾ, ਵਿੱਚ ਤਾਂ ਇਹ ਤੇਲ ਲੱਗਦਾ ਰਹੇ ਵਧੀਆ,
ਹੂੰ। ਇਹ ਉਦੋਂ ਹਿੰਮਤ ਕਰ ਗਿਆ,
ਜੰਗਾਲ ਨਹੀਂ ਪੈਂਦੀ ਫਿਰ। ਹੂੰ
ਉਦੋਂ ਹਿੰਮਤ ਕਰ ਗਿਆ, ਨਹੀਂ ਤਾਂ ਘੌਲ ਕਰ ਦੇਣੀ ਆਪਾਂ।
ਘੋਲ ਤਾਂ ਖਰਾਬ ਕਰਦੀ ਆ।
ਇਹ ਨਹੀਂ ਯਾਰ, ਆਹ ਆਹ ਬਦਲ ਹਸਮਨ।
ਨਿੰਮਾਂ ਨੀ ਯਾਰ ਫੁੱਟੀਆਂ, ਪਤਾ ਨਹੀਂ ਕੀ ਗੱਲ ਹੈ ਹਨਾ।
ਹੂੰ।
ਆਹ ਨਿੰਮ ਆ ਬਈ, ਆ ਫੁੱਟੀ ਨਹੀਂ, ਵੇਖ ਲਓ ਤੁਸੀਂ, ਇੱਕ ਵੀ ਕਿਤੋਂ ਵੀ ਨਹੀਂ ਫੁੱਟੀ ਇਹ। ਕੀ ਸੁਖੇ ਬਾਈ?
ਇਹ ਇਤਨੇ ਗਾਂਹ ਪਾ ਰਿਮ ਬਦਲ ਕੜੇ ਵਾਲੇ ਪਾ,
ਚਲੋ ਬਈ ਆ ਗਿਆ ਬਾਈ ਦੇ ਸੁਖੇ, ਚਲੋ ਭਰੋ ਭਰੋ ਯਾਰ,
ਕੜੇ ਵਾਲੇ ਰਿਮ ਪਾ ਕੇ ਭਰਾ, ਇਹ ਵੇਖੀ ਨਜ਼ਾਰਾ।
ਇਹ ਪਵਾਵਾਂਗੇ।
ਥੋੜੇ ਜਿਹੇ ਪੈਸੇ ਲੱਗਣਗੇ ਨਾਲ।
ਕਿਵੇਂ ਬਾਈ ਕਣਕ ਤੂੰ ਗਿਆ ਸੀ ਇੱਧਰ? ਨਹੀਂ ਫਿਰ ਦੂਜਾ ਉਹ ਪਾਣੀ ਲਗਾਇਆ ਸੀਗਾ?
ਤੇ ਲੈ ਕੇ ਲਗਾਈ ਦੁਕਾਨ ਕਰ
ਹੂੰ ਹੂੰ ਫੇਰ ਤਾਂ ਇਹਨਾਂ ਨੇ ਨਿਕਲਣਾ ਨਾ। ਹੁਣ ਨਹੀਂ ਲਾਉਂਦਾ ਕੋਈ ਬਾਈ
ਗਾਂ ਜਾਂਦਾ ਭੈਣ ਚੋ ਤਰਦਾ ਤੁਰਿਆ ਹੁੰਦਾ ਖਾਇਆ।
ਗਾਂ ਨੂੰ। ਉਧਰ ਪਾਣੀ ਬਹੁਤ ਲਾਉਂਦੇ, ਪਤਾ ਨਹੀਂ ਗਾਂ ਨੂੰ ਲਾਉਂਦੇ ਯਾਰ, ਹੈਂ ਕਿ ਗਾਂ ਨੂੰ ਪਾਣੀ ਨਰਮ ਹੈ ਤਾਂ ਕਰਕੇ ਨਾ। ਪਤੰਗਾਂ ਦੀ ਰੁੱਤ ਆ ਗਈ ਬਈ।
ਮੈਂ ਖੇਤੋਂ ਆਇਆ ਇੱਕ ਵਜੇ ਹੈਂ, ਤੇ ਨਾ ਹਵਾ ਵਾਹ ਵਗਦੀ ਹੈ ਬਾਹਰ, ਪਿੰਡ 'ਚ ਘੱਟ ਲੱਗਦੀ ਹੈ। ਤੇ ਕਣਕ ਨਾ ਐ ਵੀ ਵੇਖੀ ਜਿਵੇਂ ਉੱਤੋਂ ਐ ਲਿਫੀ ਜਿਹੀ ਹੁੰਦੀ ਹੈ ਨਾ, ਐ ਹੋਈ ਜਾਂਦੀ ਆ ਜਿਨ੍ਹਾਂ ਨੂੰ ਪਾਣੀ ਲੱਗਿਆ।
ਮੈਂ ਨਾ ਲਾ ਦੇ ਮਹੀਨਾ ਹੋ ਗਿਆ।
ਨਹੀਂ ਨਹੀਂ, ਪਾਣੀ ਜਾਂ ਤਾਂ ਬਸ ਤੇਰੇ ਵਾਲੀ ਗੱਲ ਨਾ ਦਸ ਪੰਦਰਾਂ ਮਾਰਚ ਤੱਕ ਲਾ ਦੇ ਹੈ ਨਾ, ਉਦੋਂ ਬਾਅਦ ਨਾ ਵਿਖਾਵੇ ਪਾਣੀ। ਐ ਨਾ ਕਣਕਾਂ ਦੇ ਵੀ ਦਾਣੇ ਤਾਂ ਬਣੇ ਪਏ ਆ ਹੁਣ, ਤੇ ਜਿਹੜਾ ਪੱਕਣਾ ਉਹਨਾਂ ਨੇ ਹਨਾ, ਉਹ ਨਾੜ ਦੇ ਰਸ ਨੇ ਪੱਕ ਜਾਣਗੀਆਂ।
ਨੁਕਸਾਨ ਤੇ ਆ ਦੂਆ।
ਹੂੰ, ਪਾਣੀ ਲਾਇਆ ਨੁਕਸਾਨ ਬੜਾ ਕਰੂ ਤੇ ਫਾਇਦਾ ਘੱਟ ਹੈ ਨਾ। ਚਲੋ ਜੀ। ਹਾਂ ਭਾਈ ਬਈ ਯਾਰੀ ਚੌਦਾਂ ਪੰਦਰਾਂ ਫੁੱਟ ਕੱਦ ਹੋ ਜਾਂਦਾ ਇਹਦਾ।